ਅੱਜ ਪੱਖੋਵਾਲ ਰੋਡ ਤੋਂ ਲੰਘਦੇ ਹੋਏ ਰਸਤੇ ਵਿੱਚ ਇੱਕ ਥਾਂ ਤੇ ਅਸੀਂ ਰੁਕਣਾ ਸੀ। ਮੇਰਾ ਧਿਆਨ ਉੱਥੇ ਸਾਹਮਣੇ ਬਣੇ ਨਿਸ਼ਕਾਮ ਆਸ਼ਰਮ ਵੱਲ ਗਿਆ, ਜੋ ਬਿਰਧ ਆਸ਼ਰਮ ਹੈ। ਬਾਹਰ ਵਾਲੇ ਪਾਸੇ ਬਜ਼ੁਰਗ ਬਾਬੇ ਤੇ ਬੀਬੀਆਂ ਧੁੱਪ ਸੇਕ ਰਹੇ ਸੀ। ਇੱਕ ਗੱਡੀ ਵਿੱਚੋਂ ਇੱਕ ਬਜ਼ੁਰਗ ਨੂੰ ਲਾਹਿਆ ਗਿਆ। ਉਹਦੇ ਮੋਢੇ ਤੇ ਬੈਗ ਸੀ। ਉਹ ਬੜਾ ਬੇਮਨ ਜਿਹਾ ਹੋ ਕੇ ਆਸ਼ਰਮ ਦੇ ਵਿੱਚ ਕਦਮ ਰੱਖ ਰਿਹਾ ਸੀ ਤੇ ਮੁੜ-ਮੁੜ ਉਸ ਦਾ ਧਿਆਨ ਗੱਡੀ ਵੱਲ ਜਾ ਰਿਹਾ ਸੀ। ਗੱਡੀ ਨੇ ਤਾਂ ਉਹਦੇ ਉਤਰਨ ਸਾਰ ਸਪੀਡ ਜਿਹੀ ਫੜ ਲਈ ਤੇ ਮਿੰਟਾਂ 'ਚ ਹੀ ਅੱਖੋਂ ਓਹਲੇ ਹੋ ਗਈ। ਉਹ ਉਸ ਰਾਸਤੇ ਨੂੰ ਤਰਸੀਆਂ ਨਿਗਾਹਾਂ ਨਾਲ ਦੇਖਦਾ ਰਿਹਾ। ਉਹਨੂੰ ਦੇਖਦੇ ਦੇ ਹੀ ਦਿਮਾਗ 'ਚ ਆਇਆ ਕਿ ਇਹ ਵੀ ਮਜਬੂਰ ਹੋ ਕੇ ਹੀ ਇੱਥੇ ਆਏ ਨੇ, ਕੋਈ ਖੁਸ਼ੀ ਦੇ ਨਾਲ ਨਹੀਂ। ਮੈਂ ਸਰਦਾਰ ਜੀ ਨੂੰ ਕਿਹਾ ਕਿ ਕਿੰਨੀ ਨਿਰਦਈ ਹੁੰਦੀ ਹੈ ਨਾ ਔਲਾਦ, ਜੋ ਕਿ ਮਾਪਿਆਂ ਨੂੰ ਬੁਢਾਪੇ ਵਿੱਚ ਠੁਕਰਾ ਦਿੰਦੀ ਹੈ। ਸਰਦਾਰ ਜੀ ਬੋਲੇ ਕਿ ਇਹ ਸਭ ਕਰਮਾਂ ਦੀ ਖੇਡ ਆ। ਅੱਜ ਅਗਰ ਔਲਾਦ ਬੀਜ ਰਹੀ ਹੈ ਤੇ ਕੱਲ੍ਹ ਨੂੰ ਵੱਢੇਗੀ ਵੀ ਜ਼ਰੂਰ। ਕੱਲ੍ਹ ਕਿਸੇ ਨੇ ਇੱਕ ਗੱਲ ਸੁਣਾਈ ਸੀ, ਆਖੇ ਇੱਕ ਪੁੱਤ ਪਿਓ ਦੇ ਮਰਨ ਤੋਂ ਬਾਅਦ ਆਪਣੀ ਮਾਂ ਨੂੰ ਬਿਰਧ ਆਸ਼ਰਮ ਛੱਡਣ ਗਿਆ। ਉੱਥੇ ਉਹਨੇ ਇਹ ਬਹਾਨਾ ਲਾਇਆ ਕਿ ਮੇਰੇ ਕੋਲ ਵਕਤ ਨਹੀਂ ਹੈ ਆਪਣੀ ਮਾਂ ਦੀ ਦੇਖਭਾਲ ਕਰਨ ਦਾ। ਉਹ ਪਹਿਲਾਂ ਤਾਂ ਮਹੀਨੇ ਬਾਅਦ ਆ ਜਾਂਦਾ ਸੀ ਮਾਂ ਨੂੰ ਮਿਲਣ, ਉਸ ਤੋਂ ਬਾਅਦ ਤਿੰਨ ਮਹੀਨੇ ਬਾਅਦ, ਤੇ ਫਿਰ ਹੌਲੀ-ਹੌਲੀ ਕਦੇ ਕਦਾਈ ਹੀ ਆਉਂਦਾ ਸੀ। ਉਹ ਜਿੰਨੀ ਵਾਰ ਵੀ ਮਿਲਣ ਆਉਂਦਾ ਸੀ, ਮਾਂ ਜ਼ਿਆਦਾਤਰ ਚੁੱਪ ਹੀ ਰਹਿੰਦੀ ਸੀ। ਉਹਨੇ ਇਕੱਲੇ ਨੇ ਗੱਲਾਂ-ਗੁੱਲਾਂ ਕਰ ਲੈਣੀਆਂ, ਪਰ ਮਾਂ ਇੱਕ ਪਾਸੇ ਟਿਕਟਿਕੀ ਲਗਾਈ ਦੇਖਦੀ ਰਹਿੰਦੀ ਸੀ। ਉਹਨੂੰ ਇੱਕ ਵੀ ਲਫ਼ਜ਼ ਨਹੀਂ ਸੀ ਬੋਲਦੀ। ਬੋਲਦੀ ਵੀ ਕੀ, ਕੀ ਗਿਲਾ ਕਰਦੀ, ਕੀ ਸ਼ਿਕਵਾ ਕਰਦੀ, ਹੈ ਤਾਂ ਆਖਰ ਆਪਦੀ ਔਲਾਦ ਹੀ ਸੀ ਨਾ। ਇੱਕ ਦਿਨ ਆਸ਼ਰਮ ਦੇ ਵਿੱਚੋਂ ਫੋਨ ਗਿਆ ਤੇ ਉਸਦੇ ਪੁੱਤ ਨੂੰ ਕਿਹਾ ਗਿਆ ਕਿ ਤੇਰੀ ਮਾਂ ਬਹੁਤ ਜ਼ਿਆਦਾ ਬਿਮਾਰ ਹੈ ਤੇ ਤੈਨੂੰ ਮਿਲਣਾ ਚਾਹੁੰਦੀ ਹੈ। ਪਰ ਹਮੇਸ਼ਾ ਦੀ ਤਰ੍ਹਾਂ ਉਹਨੇ ਨਾ ਆਉਣ ਦੇ ਸੌ ਬਹਾਨੇ ਗਿਣਾ ਦਿੱਤੇ ਕਿ ਉਸ ਤੋਂ ਨਹੀਂ ਆਇਆ ਜਾਣਾ, ਉਸ ਤੇ ਕੰਮ ਦਾ ਬੜਾ ਪ੍ਰੈਸ਼ਰ ਹੈ, ਉਹਨੂੰ ਛੁੱਟੀ ਨਹੀਂ ਮਿਲਣੀ। ਐਦਾਂ ਹੀ ਕਰਦੇ ਕਰਾਂਦੇ ਪੰਜ ਛੇ ਦਿਨ ਨਿਕਲ ਗਏ। ਉਸ ਤੋਂ ਬਾਅਦ ਫਿਰ ਤੋਂ ਆਸ਼ਰਮ ਵਿੱਚੋਂ ਫੋਨ ਆਇਆ ਤੇ ਉਸ ਨੂੰ ਕਿਹਾ ਗਿਆ ਕਿ ਅਸੀਂ ਡਾਕਟਰਾਂ ਨੂੰ ਦਿਖਾਇਆ ਸੀ, ਪਰ ਡਾਕਟਰਾਂ ਨੇ ਜਵਾਬ ਦੇ ਦਿੱਤਾ ਤੇ ਹੁਣ ਪੁੱਤ ਹੋਣ ਦੇ ਨਾਤੇ ਉਹਦੇ ਆਖਰੀ ਵਕਤ ਵਿੱਚ ਤੁਹਾਡੀ ਬਹੁਤ ਲੋੜ ਹੈ, ਤੁਸੀਂ ਆਖਰੀ ਵਕਤ ਵਿੱਚ ਆਪਣੀ ਮਾਂ ਨੂੰ ਆ ਕੇ ਮਿਲ ਲਓ।
ਉਹ ਜਿਵੇਂ ਕਿਵੇਂ ਕਰਕੇ ਬੇਮਨਾ ਜਿਹਾ ਹੋ ਕੇ ਆਸ਼ਰਮ ਦੇ ਵਿੱਚ ਆਇਆ। ਆ ਕੇ ਆਪਦੀ ਮਾਂ ਦੇ ਕੋਲ ਬੈਠ ਗਿਆ। ਮਾਂ ਟਿਕਟਿਕੀ ਲਗਾਈ ਦੇਖੀ ਜਾ ਰਹੀ ਸੀ। ਉਸਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਇੱਥੇ ਕੋਈ ਤਕਲੀਫ ਤਾਂ ਨਹੀਂ? ਜਿਹੜੀ ਮਾਂ ਹਮੇਸ਼ਾ ਟਿਕਟਿਕੀ ਲਗਾ ਕੇ ਬੈਠੀ ਰਹਿੰਦੀ ਸੀ, ਇੱਕ ਲਫ਼ਜ਼ ਨਹੀਂ ਸੀ ਬੋਲਦੀ, ਉਹ ਆਪਣੇ ਪੁੱਤ ਨੂੰ ਕਹਿਣ ਲੱਗੀ ਕਿ ਪੁੱਤ, ਬਾਕੀ ਸਭ ਕੁਝ ਤਾਂ ਇੱਥੇ ਠੀਕ ਆ, ਪਰ ਤੂੰ ਇੱਕ ਕੰਮ ਜ਼ਰੂਰ ਕਰ ਦੀਂ। ਮੁੰਡਾ ਹੈਰਾਨ ਹੋ ਕੇ ਆਪਣੀ ਮਾਂ ਨੂੰ ਪੁੱਛਣ ਲੱਗਿਆ, ਕਮਾਲ ਹੈ, ਹਮੇਸ਼ਾ ਆਉਂਦਾ ਸੀ, ਕਦੇ ਕੁਝ ਨਹੀਂ ਕਿਹਾ, ਦੱਸ ਮਾਂ, ਕੀ ਕੰਮ ਕਰਨਾ ਹੈ? ਉਸਦੀ ਮਾਂ ਨੇ ਕਿਹਾ ਕਿ ਪੁੱਤ, ਇੱਥੇ ਨਾ ਇੱਕ ਪੱਖਾ ਲਗਵਾ ਦੀਂ। ਗਰਮੀਆਂ ਦੇ ਵਿੱਚ ਇਹ ਵਾਲਾ ਪੱਖਾ ਬਾਰ-ਬਾਰ ਖਰਾਬ ਹੁੰਦਾ ਰਿਹਾ, ਬਹੁਤ ਗਰਮੀ ਲੱਗਦੀ ਸੀ, ਮੁੜਕਾ ਚੋਂਦਾ ਰਹਿੰਦਾ ਸੀ। ਉਹ ਕਹਿੰਦਾ ਠੀਕ ਆ। ਫਿਰ ਮਾਂ ਨੇ ਕਿਹਾ ਕਿ ਇੱਕ ਕੰਮ ਹੋਰ ਕਰੀਂ, ਇੱਥੇ ਨਾ ਇੱਕ ਫਰਿੱਜ ਲਿਆ ਕੇ ਰਖਵਾ ਦੀਂ। ਗਰਮੀਆਂ 'ਚ ਮੂੰਹ ਸੁੱਕਦਾ ਹੁੰਦਾ ਸੀ, ਬੜਾ ਜੀ ਕਰਦਾ ਹੁੰਦਾ ਸੀ ਠੰਡਾ ਪਾਣੀ ਪੀਣ ਦਾ, ਪਰ ਬਾਹਰੋਂ ਜਾ ਕੇ ਠੰਡਾ ਪਾਣੀ ਭਰ ਕੇ ਲਿਆਉਣ ਦੀ ਹਿੰਮਤ ਨਹੀਂ ਸੀ ਪੈਂਦੀ। ਇਸ ਕਰਕੇ ਇੱਥੇ ਫਰਿੱਜ ਜ਼ਰੂਰ ਰਖਵਾ ਦੀਂ। ਮੁੰਡੇ ਨੇ ਕਿਹਾ ਠੀਕ ਆ। ਫਿਰ ਕਹਿਣ ਲੱਗੀ, ਇੱਕ ਹੋਰ ਕੰਮ ਕਰੀਂ, ਉਹ ਜਿਹੜਾ ਹੁੰਦਾ ਨਾ ਰੋਟੀ ਗਰਮ ਕਰਨ ਵਾਲਾ, ਉਹ ਲਿਆ ਕੇ ਰੱਖ ਦੀਂ ਡੱਬਾ ਜਿਹਾ, ਕਿਉਂਕਿ ਕਈ ਵਾਰ ਰੋਟੀ ਨੂੰ ਮਨ ਨਹੀਂ ਸੀ ਕਰਦਾ ਹੁੰਦਾ ਤੇ ਇੱਥੇ ਲਪੇਟ ਕੇ ਰੱਖ ਲੈਂਦੀ ਸੀ, ਪਰ ਜਦੋਂ ਮੈਂ ਖਾਣ ਲੱਗਦੀ ਸੀ ਉਹ ਜਮੇ ਸੁੱਕ ਜਾਂਦੀ ਸੀ ਤੇ ਮੇਰੇ ਤੋਂ ਚੱਬੀ ਨਹੀਂ ਸੀ ਜਾਂਦੀ। ਹੋ ਸਕਿਆ ਤੇ ਉਹ ਡੱਬਾ ਜਿਹਾ ਲਿਆ ਕੇ ਵੀ ਇੱਥੇ ਰੱਖ ਦੀਂ। ਮੁੰਡਾ ਬਹੁਤ ਹੀ ਹੈਰਾਨੀ ਨਾਲ ਆਪਦੀ ਮਾਂ ਦੇ ਚਿਹਰੇ ਵੱਲ ਦੇਖੀ ਜਾਂਦਾ ਸੀ ਕਿ ਇਹ ਕੀ ਗੱਲਾਂ ਕਰੀ ਜਾਂਦੀ ਆ। ਪੁੱਤ ਨੇ ਹੈਰਾਨ ਹੁੰਦੇ ਨੇ ਕਿਹਾ ਕਿ ਅੱਗੇ ਜਿੰਨੀ ਵਾਰੀ ਵੀ ਆਇਆ ਮੈਂ ਇਕੱਲਾ ਹੀ ਬੋਲ ਕੇ ਚਲਾ ਜਾਂਦਾ ਸੀ, ਤੂੰ ਕਦੇ ਕੋਈ ਇੱਕ ਲਫ਼ਜ਼ ਨਹੀਂ ਸੀ ਬੋਲਿਆ, ਤੇ ਅੱਜ ਅੱਜ ਤੂੰ ਸ਼ਿਕਾਇਤਾਂ ਹੀ ਕਰੀ ਜਾ ਰਹੀ ਆ, ਆਖਿਰ ਕਿਉਂ? ਅੱਗੋਂ ਮਾਂ ਹੱਸ ਕੇ ਕਹਿਣ ਲੱਗੀ ਕਿ ਦੇਖ ਪੁੱਤ, ਮੈਂ ਤਾਂ ਦੁੱਖ, ਤਕਲੀਫ, ਭੁੱਖ, ਗਰਮੀ ਸਭ ਸਹਾਰ ਲਿਆ, ਪਰ ਮੈਂ ਆਖਿਰ ਮਾਂ ਵਾਂ। ਪਹਿਲਾਂ ਵੀ ਤੇਰਾ ਹੀ ਸੋਚਦੀ ਸੀ ਤੇ ਹੁਣ ਵੀ ਤੇਰਾ ਹੀ ਸੋਚਦੀ ਆਂ। ਕੱਲ੍ਹ ਨੂੰ ਜਦੋਂ ਤੇਰੀ ਔਲਾਦ ਤੈਨੂੰ ਇੱਥੇ ਛੱਡਣ ਆਊਗੀ ਤਾਂ ਤੇਥੋਂ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੋਣੀਆਂ, ਤੇਥੋਂ ਗਰਮੀ ਬਰਦਾਸ਼ਤ ਨਹੀਂ ਹੋਣੀ, ਤੇਥੋਂ ਭੁੱਖ ਪਿਆਸ ਬਰਦਾਸ਼ਤ ਨਹੀਂ ਹੋਣੀ। ਮੈਂ ਤਾਂ ਸਭ ਕੁਝ ਹੀ ਬਰਦਾਸ਼ਤ ਕਰ ਲਿਆ ਨਾ, ਮਾਂ ਵਾਂ ਆਖਿਰ ਮੈਂ। ਸਰਦਾਰ ਜੀ ਬੋਲਦੇ ਬੋਲਦੇ ਚੁੱਪ ਕਰ ਗਏ। ਸਿਰਫ ਉਹਨਾਂ ਦੀਆਂ ਹੀ ਨਹੀਂ, ਮੇਰੀਆਂ ਵੀ ਅੱਖਾਂ ਨਮ ਹੋ ਗਈਆਂ, ਕਿਉਂਕਿ ਇਹ ਅੱਜ ਦੇ ਟਾਈਮ ਦੀ ਸੱਚਾਈ ਬਿਆਨ ਕਰ ਰਹੀ ਸੀ।
ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਨਵੀਆਂ ਕਹਾਣੀਆਂ ਸੁਣਨ ਲਈ, ਨਵੀਆਂ ਵੀਡੀਓ ਦੇਖਣ ਲਈ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਇਓ। ਤੇ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਨੂੰ ਇੱਦਾਂ ਦੀਆਂ ਹੀ ਸੋਹਣੀਆਂ-ਸੋਹਣੀਆਂ ਕਹਾਣੀਆਂ ਮੈਂ ਸੁਣਾਉਂਦੀ ਰਵਾਂ। ਧੰਨਵਾਦ ਜੀ।